ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲੇਬਰ ਡੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ। ਬਹੁਤ ਤੁਸੀਂ ਇੰਨਾ ਮਾਣ ਬਖਸ਼ਿਆ, ਮੈਂ ਦੇ ਨਹੀਂ ਦੇ ਸਕਦਾ ਤੁਹਾਡਾ। ਬਹੁਤ ਬਹੁਤ ਧੰਨਵਾਦ।
Thank you ਜੀ।
ਹਾਂਜੀ, ਆ ਜਾਓ। ਅੱਗੇ ਆ ਜਾਓ।
ਆਓ ਜੀ ਬਾਪੂ ਜੀ, ਆ ਜਾਓ, ਇੱਧਰ ਆ ਜਾਓ।
ਅਗਲੇ ਸਾਲ ਵੀ ਮਨਾਉਣਾ ਹੈ।
ਪਾਓ ਜੀ ਕਿਤੇ ਪਾਉਣੇ।
ਬਾਪੂ ਜੀ, ਇੱਧਰ ਨੂੰ ਆ ਜਾਓ। ਆ ਜਾਓ, ਆ ਜਾਓ ਬਾਪੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਨੂੰ ਸਨਮਾਨ।
ਰਾਮ ਜੀ ਮਰਦਾ ਜੀ।
ਨਾ, ਨਾ,
ਨਾ ਜੀ ਮਰਦਾ ਜੀ।
ਹਾਜ਼ਰੀ ਵੀਰੇ ਦੇਖੋ, ਜਿੱਥੇ ਅਸੀਂ ਕੰਮ ਕਰਦੇ ਹਾਂ ਉੱਥੇ ਹਾਜ਼ਰੀ ਲੱਗਣੀ ਚਾਹੀਦੀ ਆ। ਬਾਕੀ 90 ਦਿਨ ਹੀ ਅਸੀਂ ਖਾਂਦੇ ਆ, ਬਾਕੀ ਦਿਨ ਕਿੱਥੇ ਲੈ ਕੇ ਜਾਈਏ ਬੱਚਿਆਂ ਨੂੰ, ਇਹ ਸਾਨੂੰ ਸਰਕਾਰ ਦੱਸ ਦੇਵੇ। ਹਾਂ ਵੀ ਐਵੇਂ ਅਸੀਂ ਕਿਤੇ ਹਾਜ਼ਰੀ ਲਾਉਂਦੇ ਆ, ਕਿਤੇ ਕੰਮ ਕਰਦੇ ਆ, ਕਿਤੇ ਅਸੀਂ ਜਾਂਦੇ ਆ। ਕੀ ਦਿਹਾੜੀ ਵਧਾਉਂਦੇ ਨੇ 20 ਰੁਪਈਏ। ਬਾਕੀ ਕੰਮ ਸਾਨੂੰ 90 ਦਿਨਾਂ ਦੀ ਲੋੜ ਨਹੀਂ, ਸਾਨੂੰ ਵੱਧ ਦਿਨ ਕੰਮ ਚਾਹੀਦਾ ਹੈ। ਪੰਜਾਬੀਆਂ ਨੂੰ ਸਾਨੂੰ ਜੱਟ ਕੰਮ ਨਹੀਂ ਕਹਿੰਦੇ, ਭਈਏ ਸਾਡੇ ਬਹੁਤ ਨੇ, ਭਈਆਂ ਨੂੰ ਕੰਮ ਕਹਿੰਦੇ ਨੇ। ਤਾਂ ਵੋਟਾਂ ਆ ਕਾਂਗਰਸ, ਜਿਹੜੇ ਮਾੜੀ ਮੋਟੀ ਕਾਂਗਰਸ ਚੰਗੀ ਹੈਗੀ ਤੀ, ਇਹਨੇ ਜਮਾਂ ਹੀ ਬੇੜਾ ਬਿਠਾਤਾ। ਜਿਹੜੇ ਹੁਣ ਆ ਗਏ, ਝੂਠ ਬੋਲ ਕੇ ਵੋਟਾਂ ਪਵਾ ਲਈਆਂ ਬੁੜੀਆਂ ਨੂੰ, ਕਹਿੰਦਾ ਤੇ 2000 ਪਾਵਾਂਗੇ, 1000 ਪਾਵਾਂਗੇ, ਕੁਛ ਨਹੀਂ ਪਾਇਆ।
ਤੇ ਹੋਰ ਕੋਈ ਕਹਿਣਾ ਚਾਹੋ ਜੀ ਅੱਜ ਦੇ?
ਸਾਨੂੰ ਤਾਂ ਜੀ 200 ਦਿਨ ਚਾਹੀਦਾ, ਬਾਕੀ ਪਿੰਡਾਂ 'ਚ ਬੰਦ ਨਹੀਂ ਹੁੰਦਾ। 500 ਰੁਪਈਆ ਦਿਹਾੜੀ ਚਾਹੀਦੀ ਆ, ਤਾਂ ਸਾਡੇ ਬੱਚਿਆਂ ਦਾ ਮਾੜਾ ਜਿਹਾ ਟਾਈਮ ਪਾਸ ਹੋ ਸਕਦਾ ਹੈ। ਸਹੀ ਗੱਲ ਹੈ ਜੀ।
ਅਸੀਂ ਆਪ ਦੇ ਵੱਲੋਂ ਸ਼ਰਧਾਂਜਲੀ ਭੇਟ ਕਰਦੇ ਹਾਂ, ਉਹਨਾਂ ਨੂੰ ਲਾਲ ਸਲਾਮ ਕਰਦੇ ਹਾਂ। ਸੋ ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਸ਼ਿਕਾਗੋ ਦੇ ਸ਼ਹੀਦ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ ਜਨਤਾ, ਜੈ ਸੰਘਰਸ਼। ਸਾਰਾ ਤੱਕ ਮੇਰੀ ਗੱਲ ਪਹੁੰਚਾਈ ਜਾਵੇ। ਆਹ ਮਾਤਾ ਹੈ, ਇਹਦੇ ਨਾਲ ਦੀਆਂ ਹੋਰ ਬਹੁਤ ਮਾਈਆਂ ਨੇ। ਇਹਨਾਂ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਅੱਜ ਬੇਰੁਜ਼ਗਾਰ ਘਰ ਬੈਠੇ ਨੇ। ਜਿਨ੍ਹਾਂ ਦੀ ਏਸੀ ਥੱਲੇ, ਆਹ ਪੱਖਿਆਂ ਥੱਲੇ ਬੈਠ ਕੇ ਆਰਾਮ ਕਰਨ ਦੀ ਜ਼ਿੰਦਗੀ ਸੀ, ਉਹ ਅੱਜ ਇੱਥੇ ਦਿਹਾੜੀ ਕਰ ਰਹੇ ਨੇ। ਇਹ ਸਰਕਾਰਾਂ ਨੂੰ ਚਾਹੀਦਾ ਨੌਜਵਾਨਾਂ ਨੂੰ ਰੁਜ਼ਗਾਰ ਦੇਣ। ਇਹਨਾਂ ਨੂੰ, ਸਾਡੇ ਮਾਤਾਵਾਂ ਨੂੰ, ਜੋ ਬਜ਼ੁਰਗ ਨੇ, ਹੈਂਡੀਕੈਪਟ ਨੇ, ਉਹਨਾਂ ਨੂੰ ਘਰੇ ਬੈਠੇ ਕੋਈ ਸਹੂਲਤ ਦਿੱਤੀ ਜਾਵੇ, ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਨਾ ਕਿ ਅਸੀਂ ਕੋਈ ਸਹੂਲਤਾਂ ਫ੍ਰੀ ਦੇ ਵਿੱਚ ਮੰਗਦੇ ਹਾਂ। ਸਾਨੂੰ ਕੋਈ ਵੀ ਸਹੂਲਤ ਫ੍ਰੀ ਨਹੀਂ ਚਾਹੀਦੀ, ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਜਿਹਦੇ ਕੋਲ ਰੁਜ਼ਗਾਰ ਹੋਊਗਾ, ਤਨਖਾਹ ਹੋਊਗੀ, ਉਹ ਦਾਲ ਵੀ ਖਰੀਦੂਗਾ, ਆਟਾ ਵੀ ਖਰੀਦੂਗਾ, ਅਸੀਂ ਬਿੱਲ ਵੀ ਭਰਾਂਗੇ। ਇਹ ਸਰਕਾਰਾਂ ਨੂੰ ਅਪੀਲ ਹੈ ਵੀ ਇਹ ਬੰਦ ਕਰਕੇ ਬਜ਼ੁਰਗਾਂ ਦੀ, ਜੇ ਉਹ ਚਾਹੁੰਦੇ ਨੇ, ਇਹ ਕਹਿੰਦੇ ਭਗਤ ਸਿੰਘ ਦੇ ਉਹਨਾਂ ਸੁਪਨਿਆਂ ਨੂੰ ਅਸੀਂ ਸਾਕਾਰ ਕਰਦੇ ਹਾਂ, ਤਾਂ ਇਹ ਜਿਹੇ ਬਜ਼ੁਰਗਾਂ ਨੂੰ ਇਹਨਾਂ ਦੀ ਅਸੀਸਾਂ ਲੈਣ, ਨਹੀਂ ਇਹਨਾਂ ਦੇ ਦੁਰਸੀਸਾਂ ਆ ਆਉਣ ਵਾਲੇ 24 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਪਤਾ ਚੱਲ ਜੂਗਾ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਦੇ ਦਿਨ ਦੱਸੋਗੇ ਜੀ, 1 ਮਈ ਦਾ ਦਿਨ ਕਿਉਂ ਤੇ ਕਿ ਮਨਾਇਆ ਜਾ ਰਿਹਾ ਜੀ?
ਅੱਜ ਦਾ ਦਿਨ ਹੈ ਜਿਹੜਾ ਸਾਡੇ ਮਈ ਦਿਵਸ ਮਜ਼ਦੂਰ ਮੁਲਾਜ਼ਮ ਏਕਤਾ ਜਾਂ ਮਜ਼ਦੂਰ ਦੇ ਬਾਰੇ ਹੈ, ਇਹ ਬਹੁਤ ਵੱਡਾ ਦਿਨ ਹੈ, ਜੋ ਕਿ ਸਾਡੇ ਮਜ਼ਦੂਰਾਂ ਨੇ ਇੱਕ ਸੰਘਰਸ਼ ਕਰਕੇ ਜਿਹੜਾ 8 ਘੰਟੇ 16 ਘੰਟੇ ਕੰਮ ਲਿਆ ਜਾਂਦਾ ਸੀ ਸਾਡੇ ਗਰੀਬਾਂ ਤੋਂ, ਇੱਕ ਖੂਨ ਦਾ ਇੱਕ ਸਾਡੀ ਭੈਣ ਨੇ ਜਦੋਂ ਬੱਚਿਆਂ ਨੂੰ ਰੋਟੀ ਮਨਜ਼ੂਰ ਨਹੀਂ ਸੀ ਹੁੰਦੀ, ਆਪਣੀ ਚੁੰਨੀ ਰੰਗ ਕੇ ਇੱਕ ਸ਼ਹੀਦਾਂ ਦੇ ਸਰਤਾਜ ਨੂੰ ਅੱਜ ਅਸੀਂ ਸਲਾਮ ਕਰਦੇ ਹਾਂ।
ਹਾਂਜੀ।
ਅੱਜ ਸਾਡੇ ਸੰਸਾਰ ਦੇ ਵਿੱਚ, ਸਾਡੀ ਭਾਰਤ ਦੇ ਵਿੱਚ ਕੋਈ ਸਾਡੀ ਮਜ਼ਦੂਰ ਦੀ ਕੋਈ ਕਾਰਵਾਈ ਨਹੀਂ, ਕੋਈ ਸਾਡੇ ਰੁਜ਼ਗਾਰ ਨਹੀਂ ਹੈ। ਪਰ ਉਹ ਅਸੀਂ ਆਜ਼ਾਦੀ ਦਿਨ ਕਿਉਂ ਸਾਨੂੰ ਮਨਾਉਣਾ ਪੈਂਦਾ ਅੱਜ? ਕਿਉਂਕਿ ਸਾਡੇ ਗਰੀਬਾਂ ਦੀ ਕੋਈ ਪੁੱਛ ਹੀ ਨਹੀਂ ਹੈ। ਅੱਜ ਰਜਵਾੜਿਆਂ ਵਾਲੀ ਜਿਹੜੀਆਂ ਪਹਿਲਾਂ ਗੱਲਾਂ ਸੀ, ਉਹੀ ਚੱਲਦੀਆਂ ਨੇ ਸਰਕਾਰਾਂ ਦੀਆਂ। ਸਾਡੇ ਗਰੀਬਾਂ ਵਾਸਤੇ, ਬੱਚਿਆਂ ਵਾਸਤੇ BA MA ਬੱਚੇ ਸਾਡੇ ਪੜ੍ਹ ਗਏ, ਕੋਈ ਰੁਜ਼ਗਾਰ ਨਹੀਂ ਹੈ। ਅਤੇ ਸਰਕਾਰੀ ਪੋਸਟਾਂ ਨੇ ਜਿਹੜੀਆਂ, ਜਿਹੜੇ ਅੱਜ ਸਰਕਾਰ ਦਾਅਵੇ ਕਰਦੀ ਹੈ, ਸੈਂਟਰ ਵੀ ਕਰਦੀ ਹੈ, ਪੰਜਾਬ ਸਰਕਾਰ ਵੀ ਕਰਦੀ ਹੈ, ਭਗਵੰਤ ਮਾਨ ਵੀ ਕਰਦਾ ਹੈ, ਅੱਜ ਕੋਈ ਕਿਸੇ ਬੱਚੇ ਨੂੰ ਰੁਜ਼ਗਾਰ ਨਹੀਂ ਹੈ। ਜਿਹੜੀਆਂ ਸਰਕਾਰੀ ਪੋਸਟਾਂ ਨੇ ਸਾਡੀਆਂ ਵਿਭਾਗਾਂ ਦੇ ਵਿੱਚੋਂ ਬਿਲਕੁਲ ਹੀ ਖਤਮ ਕਰ ਦਿੱਤੀਆਂ ਨੇ। ਜਿਹੜੇ ਸਾਡੇ ਬੱਚੇ ਨੇ ਸਾਡੇ ਅੱਜ BA MA teacher TET pass ਕਰੀ ਫਿਰਦੇ ਨੇ, ਉਹਨਾਂ ਵਾਸਤੇ ਕੋਈ ਨੌਕਰੀਆਂ ਨਹੀਂ ਹੈ। ਕਿਉਂਕਿ ਆਗੂਆਂ ਦੇ ਸ਼ਹੀਦਾਂ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਐਡੀ ਕੁਰਬਾਨੀ ਕਰਕੇ ਸਾਨੂੰ ਅੱਜ ਆਜ਼ਾਦੀ ਦਿਵਸ ਜਿਹੜਾ 8 ਘੰਟੇ ਦੇ ਵਿੱਚੋਂ ਇੱਕ ਰੈਸਟ ਮਿਲੀ ਸੀ ਸਾਨੂੰ, ਉਹ ਵੀ ਸਾਡੀ ਬੰਦ ਕਰਨੀ ਜਾ ਰਹੇ ਨੇ ਅੱਗੇ ਵਾਸਤੇ। 12-12 ਘੰਟੇ ਕੰਮ ਤੇ 24-24 ਘੰਟੇ ਸਾਡੇ ਮਜ਼ਦੂਰਾਂ ਤੋਂ ਕੰਮ ਲਿਆ ਜਾ ਰਿਹਾ।
ਜਿਵੇਂ ਸਰ ਠੇਕੇਦਾਰੀ ਸਿਸਟਮ ਚੱਲ ਰਿਹਾ, ਇਹ ਬੰਦ ਹੋਣਾ ਚਾਹੀਦਾ ਜੀ।
ਇਹ ਠੇਕੇਦਾਰੀ ਸਿਸਟਮ ਬੰਦ ਹੋਣਾ ਚਾਹੀਦਾ।
ਕਿਉਂਕਿ ਇਹਦੇ ਨਾਲ ਠੇਕੇਦਾਰ ਤਾਂ ਕਰੋੜਾਂ ਦੇ ਮਾਲਕ ਬਣ ਜਾਂਦੇ ਨੇ ਜੀ।
ਠੇਕੇਦਾਰੀ ਸਿਸਟਮ ਹੈ ਜਿਹੜਾ ਕਰੋੜਾਂ ਵਿੱਚ ਕਮਾ ਰਿਹਾ, ਜਿਹੜੇ ਸਾਡੇ ਮਜ਼ਦੂਰ ਨੂੰ ਉਨੀ ਮਿਹਨਤ ਨਹੀਂ ਮਿਲ ਰਹੀ। ਜਿਹੜਾ ਸਾਡਾ ਮਜ਼ਦੂਰ ਹੈ, ਉਹਨੂੰ ਕੋਈ ਵੀ ਸੰਘਰਸ਼ ਕਰਦਾ, ਅੱਜ ਕੋਈ ਵੀ ਜਥੇਬੰਦੀ ਸਾਨੂੰ ਲੈ ਕੇ ਚੱਲਦੀਆਂ ਨੇ, ਪਰ ਸਾਡੇ ਮਜ਼ਦੂਰ ਦੀ ਕੋਈ ਗੱਲ ਨਹੀਂ ਕਰਦਾ, ਨਾ ਕੋਈ ਦਿਹਾੜੀ ਵਧਾਉਂਦਾ, ਨਾ ਕੋਈ ਉਹਦੀ ਸੁਣਵਾਈ ਹੁੰਦੀ ਹੈ।
ਤੇ ਸਰ, ਜਿਵੇਂ ਹੁਣ 2024 ਦੀ ਇਲੈਕਸ਼ਨ ਆ ਜੀ, ਆਮ ਆਦਮੀ ਕਹਿ ਰਹੀ ਹੈ ਵੀ ਅਸੀਂ ਤਾਂ ਘਰ ਘਰ ਰੋਜ਼ਗਾਰ ਦੇ ਤਾ ਜੀ, ਉਹਨੂੰ ਕਿਵੇਂ ਦੇਖਦੇ ਹੋ?
ਕੋਈ ਰੁਜ਼ਗਾਰ ਨਹੀਂ ਹੈ, ਕੋਈ ਰੁਜ਼ਗਾਰ ਨਹੀਂ। ਸਾਰੇ ਦਾਅਵੇ ਕਰਦੇ ਅਸੀਂ ਸਾਡੇ ਖੜ੍ਹੇ ਹਾਂ, ਸਾਡੇ ਬੱਚੇ ਜਿਹੜੇ BEd TET pass ਕਰਕੇ ਉਹ ਅੱਜ ਵਿਹਲੇ ਬੈਠੇ ਨੇ ਘਰਾਂ ਦੇ ਵਿੱਚ। ਸਾਡੀਆਂ ਜਿਹੜੀਆਂ ਭੈਣਾਂ ਨੇ, ਬੀਬੀਆਂ ਨੇ, ਅੱਜ 50-50 ਸਾਲ ਦੀਆਂ ਆ ਨਰੇਗਾ 'ਚ ਰੁਲਦੇ ਫਿਰਦੇ। ਸਾਡੇ ਇਹਨਾਂ ਦਾ ਮਾਵਾਂ ਬਾਪਾਂ ਦਾ ਬਹੁਤ ਬੁਰੀ ਹਾਲਤ ਹੈ। ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ, ਅੱਜ ਨਸ਼ੇ ਦੇ ਮਗਰ ਤੁਰ ਪਏ ਸਾਡੇ ਬੱਚੇ। ਜੇ ਉਹਨਾਂ ਨੂੰ ਰੁਜ਼ਗਾਰ ਮਿਲ ਜਾਂਦਾ, ਸਾਡੇ ਮਾਂ ਬਾਪਾਂ ਨੂੰ ਜਿਹੜਾ ਉਹਨਾਂ ਸਤਿਕਾਰ ਮਿਲੂਗਾ।
ਜਿਵੇਂ ਸਰ ਗਰੀਬ ਦੀ ਜ਼ਿੰਦਗੀ ਜਿਵੇਂ ਜਿਉਂਦਾ ਉੱਕਣੇ ਵਿਚਾਰਾ ਮਰ ਜਾਂਦਾ, ਉਹਦੇ ਲਈ ਸਰਕਾਰਾਂ ਕਦੇ ਨਹੀਂ ਕੋਈ ਸੋਚਦੀਆਂ। ਕੋਈ ਤੁਹਾਡੇ ਵੱਲੋਂ ਕੋਈ ਸੰਘਰਸ਼ ਕਮੇਟੀਆਂ ਵੱਲੋਂ ਕੋਈ ਕਦਮ ਚੁੱਕੇ ਜਾਣਗੇ?
ਸੰਘਰਸ਼ ਕਮੇਟੀਆਂ ਵੱਲੋਂ ਸਾਡੇ ਵੱਲੋਂ ਚੱਲ ਰਿਹਾ। ਅਸੀਂ ਬਹੁਤ ਸੰਘਰਸ਼ ਨਿਬੜਦੇ ਹਾਂ। ਜਿਸ ਤਰ੍ਹਾਂ ਹੋਰਾਂ ਨੂੰ ਕੁਛ ਦਿੱਤਾ ਜਾਂਦਾ, ਗਰੀਬ ਦੀ ਅੱਜ ਕੋਈ ਸੁਣਵਾਈ ਨਹੀਂ। ਜਿਹੜੇ ਰਜਵਾੜੇ ਨੇ ਉਹਨਾਂ ਨੂੰ ਬਹੁਤ ਪੈਸਾ 2-2 ਹਜ਼ਾਰ ਰੁਪਈਆ ਮਹੀਨਾ ਵੀ ਦਿੱਤਾ ਜਾਂਦਾ, ਪਰ ਸਾਡੇ ਗਰੀਬ ਵਾਸਤੇ ਕੋਈ ਪੈਨਸ਼ਨ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਦਿੱਤਾ ਜਾਂਦਾ।
ਜਿਵੇਂ ਸਰ ਭਗਤ ਸਿੰਘ ਦੇ ਕਹਿੰਦੇ ਸੋਚ 'ਤੇ ਪਹਿਰਾ ਦੇਵਾਂਗੇ, ਦੇ ਰਹੇ ਨੇ ਕਿ ਨਹੀਂ?
ਉਹ ਕੋਈ ਪਹਿਰਾ ਨਹੀਂ ਦਿੱਤਾ ਹੈ।
ਸਿਰਫ ਵੋਟਾਂ ਹੀ ਲੈ ਕੇ ਜਾ ਰਹੇ।
ਜਿਹੜੇ ਭਗਤ ਸਿੰਘ ਤਾਂ ਉਹ ਆਜ਼ਾਦੀ ਪਾ ਗਏ, ਉਹ ਤਾਂ ਆਜ਼ਾਦੀ ਕਰਕੇ ਆਏ ਨੇ ਸਾਡੇ ਵਾਸਤੇ, ਪਰ ਇਹਨਾਂ ਨੇ ਤਾਂ ਉਹ ਲੁਟੇਰਿਆਂ ਵਾਲੀਆਂ ਗੱਲਾਂ ਕਰੀਆਂ ਹੋਈਆਂ, ਇਹਨਾਂ ਕੋਲ ਕੋਈ ਆਜ਼ਾਦੀ ਨਹੀਂ ਹੈ। ਸਾਡੇ ਗਰੀਬ ਆ ਜਿਹੜਾ ਅੱਜ ਉਹ ਰੁਲਦਾ ਹੈ। ਸਾਡੀਆਂ ਭੈਣਾਂ ਨੇ, ਜਿਹੜੇ ਭਰਾ ਨੇ, ਅੱਜ ਬੱਚੇ ਪੜ੍ਹੇ ਲਿਖੇ ਨੇ, ਸਾਡੇ ਮਾਂ ਬਾਪਾਂ ਨੂੰ ਰੋਟੀ ਨਹੀਂ ਮਿਲ ਰਹੀ ਕਿਉਂਕਿ ਰੁਜ਼ਗਾਰ ਨਹੀਂ ਹੈ, ਉਹ ਰੋਟੀ ਕਿੱਥੋਂ ਦੇਣ? ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਸਾਡੇ ਮਾਂ ਬਾਪ ਵੀ ਜਿਹੜੇ ਨੇ ਉਹ ਵੀ ਖੁਸ਼ ਹੋ ਕੇ ਜ਼ਿੰਦਗੀ ਜੀਣਗੇ।
ਸਰ, ਜਿਵੇਂ ਤਕੜੇ ਲੋਕਾਂ ਦੇ ਬਜ਼ੁਰਗ ਨੇ, ਉਹ ਅੱਜ ਏਸੀਆਂ 'ਚ ਪਏ ਨੇ ਜੀ, ਸਾਡੇ ਗਰੀਬਾਂ ਦੀਆਂ ਮਾਵਾਂ ਭੈਣਾਂ ਸੜਕਾਂ 'ਤੇ ਦਿਹਾੜੀ ਕਰਦੀਆਂ ਨੇ, ਅਤੇ ਸਾਨੂੰ 2024 ਦੀ ਜਿਹੜੀ ਵੋਟ ਆ ਦੇਖ ਕੇ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ।
ਤੁਹਾਨੂੰ ਦੇਖਣਾ ਹੀ ਚਾਹੀਦਾ, ਸਾਡੀਆਂ ਭੈਣਾਂ ਤਾਂ ਰੁਲਦੀਆਂ ਨੇ, ਆਹ ਖੜ੍ਹੀਆਂ ਨੇ, ਆਹ ਜੰਗਲਾਂ 'ਚ ਖੜ੍ਹੇ ਹਾਂ ਅਸੀਂ।
ਹਾਂ
ਕਿਹੜੀ ਕਿਹੜੀ ਆਜ਼ਾਦੀ ਆ, ਕਿਹੜੇ ਏਸੀ ਦੇ ਵਿੱਚ ਪਏ ਅਸੀਂ?
ਨਹੀਂ ਸਰ, ਤਕੜੇ ਲੋਕਾਂ ਦੀ ਗੱਲ ਕਰਦੇ ਜੀ।
ਅਸੀਂ ਤਕੜੇ ਗੱਲਾਂ ਦੀ ਉਹੀ ਗੱਲ ਕਰਦੇ ਹਾਂ, ਜਿਹੜੀ ਤਕੜਿਆਂ ਵਾਸਤੇ ਏਸੀ ਲੱਗੇ ਨੇ, ਸਾਡੇ ਵਾਸਤੇ ਕੋਈ ਨਹੀਂ।
ਹਾਂਜੀ ਹਾਂ, ਵੀ 2024 'ਚ ਕਹੋਗੇ ਲੋਕਾਂ ਨੂੰ ਅਪੀਲ ਕਰੋਗੇ ਵੀ ਦੇਖ?
ਸਾਡੇ ਵਾਸਤੇ 2024 'ਚ ਅਸੀਂ ਜਿਹੜੀ ਪਹਿਲਾਂ ਅਕਾਲੀ ਕਾਂਗਰਸ ਸਰਕਾਰ ਆਉਂਦੀ ਰਹੀ, ਸਾਡੇ ਜਿਹੜੀ ਪਬਲਿਕ ਨੇ ਬਦਲੇ ਸੀ, ਬਦਲਾਅ ਦਿੱਤਾ ਸੀਗਾ, ਇਸੇ ਕਰਕੇ ਦਿੱਤਾ ਸੀ ਵੀ ਜਿਹੜਾ ਨਵੇਂ ਅਸੀਂ ਚੁਣਾਂਗੇ ਸਰਕਾਰ, ਉਹ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਊਗੀ, ਸਾਡੇ ਪਰਿਵਾਰਾਂ ਦੀ ਪਾਲਣਾ ਪੋਸ਼ਣਾ ਕਰੂਗੀ, ਪਰ 1 ਵੀ ਪਰਸੈਂਟ ਪਾਲਣਾ ਪੋਸ਼ਣਾ ਸਰਕਾਰਾਂ ਨੇ ਨਹੀਂ ਕੀਤੀ।
ਇਹ ਹੈ ਕਿ ਜਿਹੜਾ ਹਾਜ਼ਰੀ ਲੱਗਦੀ ਹੈ ਸਾਡੀ, ਉਹ ਸਾਡੇ ਕੰਮ ਚੱਲਦੇ ਤੋਂ ਬਹੁਤ ਦੂਰ ਲਾਈ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਜਿਹੜੇ ਬਜ਼ੁਰਗ ਨੇ ਉਹਨਾਂ ਤੋਂ ਤੁਰਿਆ ਤੱਕ ਨਹੀਂ ਜਾਂਦਾ ਤੇ ਸਾਨੂੰ ਕੋਈ ਸਾਧਨ ਕਰਕੇ ਲੈ ਕੇ ਆਉਣਾ ਪੈਂਦਾ, ਜਿਹਦਾ ਕਿ ਉੱਪਰਲਾ ਜਿਹੜਾ ਖਰਚਾ ਹੈ ਉਹੀ ਨਹੀਂ ਸਾਡੇ ਤੋਂ ਪੂਰਾ ਹੁੰਦਾ ਹੈਗਾ ਪੂਰੇ ਹਫ਼ਤੇ ਦੇ ਵਿੱਚ।
ਉੱਥੇ ਹੀ ਲੱਗ ਜਵੇ ਬਸ। ਹਾਂ, ਜਿੱਥੇ ਮਰਜ਼ੀ ਕਰਾ ਲੈਣ ਕੰਮ,
ਜਾਂ ਤਾਂ ਸਾਨੂੰ ਉੱਪਰਲਾ ਖਰਚਾ ਦਿੱਤਾ ਜਾਵੇ ਦਿਹਾੜੀ ਤੋਂ ਉੱਪਰ, ਨਹੀਂ ਤਾਂ ਫਿਰ ਜਿਹੜੀ ਸਾਡੀ ਹਾਜ਼ਰੀ ਹੈ, ਜਿੱਥੇ ਸਾਡਾ ਕੰਮ ਚੱਲਦਾ ਸਾਡੀ ਹਾਜ਼ਰੀ ਉੱਥੇ ਲੱਗਣੀ ਹੋਣੀ ਚਾਹੀਦੀ ਹੈ।
ਉੱਥੇ ਹੀ ਲੱਗਣੀ ਚਾਹੀਦੀ।
ਇਹੀ ਸਾਡੀ ਅਪੀਲ ਹੈ।
ਚੀਜ਼ਾਂ ਦਾ ਦੁੱਖ ਹੁੰਦਾ ਜੀ।
ਦੇਖੋ, ਪਹਿਲਾਂ ਹਾਜ਼ਰੀ ਲੱਗਦੀ ਸੀਗੀ ਜਿਹੜੀ, ਉਹਦਾ ਜਿੱਥੇ ਮਰਜ਼ੀ ਹਾਜ਼ਰੀ ਲਗਾਉਂਦੇ ਸੀ, ਬਾਰਕੋਡ ਜਿਵੇਂ ਮਰਜ਼ੀ ਬਣਦਾ ਸੀ। ਹੁਣ ਨਵੀਂ ਨਵੀਂ ਟੈਕਨੋਲੋਜੀ ਦੇ ਨਾਲ ਸਰਕਾਰ ਇਹ ਚਾਹੁੰਦੀ ਆ ਵੀ ਇਹ 'ਚ ਇਹਦੇ 'ਤੇ ਕੋਈ ਘਪਲਾ ਨਾ ਹੋ ਸਕੇ, ਇਸ ਕਰਕੇ ਨਵੀਂ ਟੈਕਨੋਲੋਜੀ ਉਹਨਾਂ ਨੇ ਬਣਾਈ ਆ। ਪਰ ਇਹਦੇ ਵਿੱਚ ਔਨ ਗਰਾਊਂਡ ਜੇ ਆ ਕੇ ਕੋਈ ਦੇਖੇ ਤਾਂ ਤਕਲੀਫ ਬਹੁਤ ਹੋ ਰਹੀ ਆ। ਪਹਿਲਾਂ ਤੁਸੀਂ ਇਹ ਸੂਇਆਂ ਦਾ ਕੰਮ ਆ, ਇਹ ਇਹਦੇ ਅੰਡਰ ਆਉਂਦਾ, ਨਰੇਗਾ ਦੇ ਅੰਡਰ ਆਉਂਦਾ। ਹੁਣ ਸੂਇਆਂ ਦਾ ਕੋਈ ਲਿਮਟ ਤਾਂ ਹੈ ਨਹੀਂ ਕਿ ਇੱਥੋਂ ਤੋਂ ਲੈ ਕੇ ਭਾਦਸੋਂ ਤੱਕ ਕਿਤੇ ਕਿੰਨਾ ਲੰਮਾ ਰਸਤਾ ਪੈਂਦਾ ਜੀ।
ਹਾਂਜੀ।
ਤੇ ਜਿਹੜੀ ਜੀਓ ਟੈਗ ਹੁੰਦੀ ਹੈ, ਇੱਕ ਜਗ੍ਹਾ ਇੱਕ ਲਿਮਟ ਕਰ ਸਕਦੇ ਆਪਾਂ, ਮੰਨ ਲਓ ਵਿਚਾਲੇ ਵੀ ਕਰ ਦਿੰਦੇ ਹਾਂ, ਤਾਂ ਵੀ ਆਪਾਂ ਇੱਧਰ ਕੋਨੇ 'ਤੇ ਜਾਣ ਲਈ ਫਿਰ ਵੀ ਆਪਾਂ ਨੂੰ ਕਿੰਨਾ ਰਸਤਾ ਤੈਅ ਕਰਨਾ ਪੈਂਦਾ। ਫਿਰ ਪਿੰਡ ਨੇ ਨੇੜੇ ਨੇੜੇ ਲੱਗਦੇ, ਦੂਰ ਪੈਂਦੇ ਨੇ ਜੀ। ਕੁੱਲ ਮਿਲਾ ਕੇ ਇਹ 5 ਕਿਲੋਮੀਟਰ ਤੋਂ ਮੇਰੇ ਹਿਸਾਬ ਨਾਲ ਉੱਪਰ ਹੀ ਹੋ ਜਾਂਦਾ ਆ। ਪਰ ਤੁਸੀਂ ਜਿਹਨੂੰ ਰੁਜ਼ਗਾਰ ਚਾਹੀਦਾ ਜੀ, ਉਹ ਇਹ ਚੀਜ਼ਾਂ ਵਿਚਾਰੇ ਉਹ ਕਰਦੇ ਨੇ, ਐਡਜਸਟਮੈਂਟ ਕਰਦੇ ਨੇ। ਪਰ ਇਹ ਐਡਜਸਟਮੈਂਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਐਕਸਟਰਾ ਖਰਚਾ ਮਿਲਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਕਿਰਾਇਆ ਲਾ ਕੇ ਆਉਂਦੇ ਨੇ। ਜਾਂ ਫਿਰ ਜੀਓ ਟੈਗ ਦਾ ਜਿਹੜਾ ਉਹ ਹੈ, ਇਹ ਸਿਸਟਮ ਆ, ਇਹ ਜਿਵੇਂ ਪਹਿਲਾਂ ਸੀਗਾ ਉਵੇਂ ਹੋਣਾ ਚਾਹੀਦਾ ਹੈ। ਇਹ ਬਹੁਤ ਬੜੀ ਦਿੱਕਤ ਆ। ਬਾਕੀ ਇਹ ਸਾਡੀਆਂ ਮੀਟਿੰਗਾਂ ਦੇ ਵਿੱਚ ਇਹ ਪ੍ਰੋਬਲਮਾਂ ਜਿਹੜੀਆਂ ਅਸੀਂ ਦੱਸਦੇ ਰਹਿੰਦੇ ਹਾਂ ਜੀ, ਉਹਨਾਂ 'ਤੇ ਹੌਲੀ ਹੌਲੀ ਗੌਰ ਹੋ ਰਹੀ ਹੈ। ਜਿਹੜੀਆਂ ਵੀ ਤੁਹਾਡੀਆਂ ਤਨਖਾਹ ਜਿਹੜੀ ਵਧਣੀ ਚਾਹੀਦੀ ਆ, ਸਾਰਾ ਕੁਝ ਅਸੀਂ ਇਹ ਡਿਸਕਸ ਕਰਦੇ ਰਹੇ ਹਾਂ। ਠੀਕ ਹੈ ਜੀ, ਅਸੀਂ ਤੁਹਾਡੇ ਹੱਕ 'ਚ ਖੜ੍ਹੇ ਹਾਂ ਹਮੇਸ਼ਾ ਜੀ। ਸਾਨੂੰ ਪਤਾ ਕਿ ਅਸੀਂ ਗਰਾਊਂਡ ਦੇ ਵਿੱਚ ਆ ਕੇ ਤੁਹਾਨੂੰ ਚੈੱਕ ਕਰਦੇ ਹਾਂ ਕਿੰਨੀਆਂ ਪ੍ਰੋਬਲਮ ਆਉਂਦੀਆਂ ਨੇ। ਬਜ਼ੁਰਗ ਮਾਤਾ ਨੂੰ ਤੁਰ ਕੇ ਏਡੀ ਏਡੀ ਦੂਰ ਜਾਣਾ ਪੈਂਦਾ ਹਾਜ਼ਰੀ ਲਵਾਉਣ ਵਾਸਤੇ, ਉਹ ਕਿੰਨਾ ਟਾਈਮ ਵੀ ਖਰਾਬ ਹੁੰਦਾ ਅਤੇ ਉਹ ਤਕਲੀਫ ਵੀ ਹੁੰਦੀ ਆ ਚੀਜ਼ਾਂ ਦੀ, ਕੰਮ ਵੀ ਘੱਟ ਨਿਕਲ ਪਾਉਂਦਾ ਆ।
ਕੰਮ ਵੀ ਘੱਟ ਨਿਕਲ ਪਾਉਂਦਾ ਹੈ ਜੀ। ਹਾਂਜੀ, ਪਰੇਸ਼ਾਨੀ ਵੀ ਬਹੁਤ।
ਇਹ ਚੀਜ਼ਾਂ ਦਾ ਹੱਲ ਕਰਨਾ ਬਹੁਤ ਜ਼ਰੂਰੀ ਹੈ ਜੀ। ਅਸੀਂ ਅੱਗੇ ਵੀ ਮੀਟਿੰਗ ਦੇ ਵਿੱਚ ਜੋ ਵੀ ਸਾਡੀ ਮੀਟਿੰਗ ਹੋਊਗੀ, ਸੀਨੀਅਰ ਅਧਿਕਾਰੀਆਂ ਕੋਲ ਜ਼ਰੂਰ ਅਸੀਂ ਰੱਖਾਂਗੇ ਜੀ ਤੁਹਾਡਾ ਇਹ। ਬਾਕੀ ਜੋ ਵੀ ਸਹੂਲਤ ਆਊਗੀ ਸਰਕਾਰ ਵੱਲੋਂ, ਉਹ ਅਸੀਂ ਤੁਹਾਨੂੰ ਵਚਨ ਕਰਦੇ ਹਾਂ, ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਪਹੁੰਚਾਵਾਂਗੇ। ਤੁਹਾਡਾ ਕੋਈ ਵੀ ਇਹੋ ਜਿਹਾ ਰੁਜ਼ਗਾਰ ਹੋਊਗਾ ਜਿਹੜਾ ਮਰਨ ਨਹੀਂ ਦੇਵਾਂਗਾ, ਇਹ ਮੇਰਾ ਵਾਅਦਾ ਜੀ।
ਮੈਂ ਜੀ ਐਂ ਕਹੋ, ਦੱਸੋ, ਉਹ ਬੀਬੀਆਂ ਤੋਂ ਇੰਨਾ ਕੰਮ ਨਹੀਂ ਹੁੰਦਾ ਵਿਚਾਰੀਆਂ ਨੂੰ, ਮਿਣ ਕੇ ਦਿੰਦੇ ਨੇ, ਇੰਨੀ ਕਰਨ ਯੋਗ ਹੈ ਨਹੀਂ ਤਾਂ ਵੀ।
ਹਾਂਜੀ ਹਾਂ, ਬਿਲਕੁਲ ਹਾਂ, ਉਹ ਵੀ ਜ਼ਿਆਦਾ ਆ
ਹਾਂ, ਇਹ ਵੀ ਕਹੋ ਨਾ ਵੀ। ਹਾਂ, ਵੀ ਇਹਨਾਂ ਤੋਂ ਕੰਮ
ਹਾਂ, ਜ਼ਿਆਦਾ ਏ
ਕੰਮ,
ਨਹੀਂ ਇੰਨਾ ਬਣਦਾ।
ਫਿਰ ਬਹੁਤੀਆਂ
ਹੱਕ ਦਾ ਹੀ ਦਵੋ ਜੀ, ਜਿੰਨਾ ਕੁ ਹੱਕ ਦਾ ਕੰਮ ਆ ਸਾਨੂੰ ਉਹੀ ਜ਼ਰੂਰੀ ਹੈ ਜੀ।
ਉਮਰ ਦੇ ਹਿਸਾਬ ਨਾਲ ਜ਼ਿਆਦਾ ਕੰਮ ਹੈ। ਬਿਲਕੁਲ ਜੀ, ਬਿਲਕੁਲ, ਉਮਰ ਦੇ ਹਿਸਾਬ ਨਾਲ ਜ਼ਿਆਦਾ ਕੰਮ ਆ। ਚਲੋ ਕੋਈ ਨਹੀਂ ਜੀ, ਉਹ ਆਪਾਂ ਕਰ ਲਾਂਗੇ।
ਠੀਕ।